ਪੰਜਾਬੀ ਗਾਇਕ ਰਾਜਵੀਰ ਜਵੰਦਾ ਨਾਲ ਜੁੜੀ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਸੁਣੋ। ਹਸਪੀਟਲ ਨੇ ਜਾਰੀ ਕੀਤਾ ਮੈਡੀਕਲ ਬੁਲੇਟਿਨ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬੀ ਦੇ ਨਾਮਵਰ ਗਾਇਕ ਰਾਜਵੀਰ ਜਵੰਦਾ ਪਿਛਲੇ ਦਿਨੀ ਇੱਕ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ ਸੀ। ਉਸ ਨੂੰ ਲੈ ਕੇ ਉਹਨਾਂ ਦੀ ਸਿਹਤ ਦੇ ਨਾਲ ਰਿਲੇਟਡ ਹਰ ਰੋਜ਼ ਇੱਕ ਅਪਡੇਟ ਜ਼ਰੂਰ ਆਉਂਦੀ ਹੈ, ਕਿਉਂਕਿ ਲੱਖਾਂ ਲੋਕ ਰਾਜਵੀਰ ਜਵੰਦਾ ਦੀ ਆਵਾਜ਼ ਦੇ ਦੀਵਾਨੇ ਨੇ ਔਰ ਬਹੁਤ ਹੀ ਖੂਬਸੂਰਤ ਆਵਾਜ਼ ਹੈ ਮਾਸ਼ਾਅੱਲਾ। ਮਤਲਬ ਲੋਕ ਜਿਹੜੇ ਨੇ ਇਹਨਾਂ ਦੀ ਆਵਾਜ਼ ਨੂੰ ਵਾਕਿਆ ਹੀ ਸੁਣਨਾ ਚਾਹੁੰਦੇ ਨੇ ਔਰ ਉਹਨਾਂ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਹੈ ਜਿਹੜੀ POSU-NAMA ਚੈਨਲ ਤੇ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬੀ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਪਿਛਲੇ ਦਿਨੀ ਇੱਕ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਸੀ ਔਰ ਜਿਸ ਮਗਰੋਂ ਉਹਨਾਂ ਨੂੰ ਹਸਪੀਟਲ, ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਦੱਸ ਰਹੇ ਹੈ ਕਿ ਉਹਨਾਂ ਦੇ ਜਿਹੜਾ ਹੈਲਮਟ ਲਿਆ ਹੋਇਆ ਸੀਗਾ ਜਾਂ ਉਹਨਾਂ ਨੇ ਜੋ ਵੀ ਸਿਰ ਤੇ ਰੱਖਿਆ ਸੀ, ਬੜਾ ਕਾਸਟਲੀ ਸੀ। ਲੇਕਿਨ ਕਹਿੰਦੇ ਆ ਕਿ ਜਦੋਂ ਦੁੱਖ ਜਿਹੜਾ ਆਉਣਾ ਉਸੇ ਟਾਈਮ ਹੀ ਆਉਣਾ ਹੈ, ਉਹ ਨਾ ਇੱਕ ਸੈਕਿੰਡ ਪਹਿਲਾਂ ਆਉਂਦਾ ਹੈ ਤੇ ਨਾ ਹੀ ਇੱਕ ਸੈਕਿੰਡ ਬਾਅਦ ਵਿੱਚ ਆਉਂਦਾ ਹੈ। ਉਸ ਨਾਜ਼ੁਕ ਸਥਿਤੀ ਦੇ ਵਿੱਚ ਅੱਜ ਲੱਖਾਂ ਲੋਕ ਜਿਹੜੇ ਰਾਜਵੀਰ ਜਵੰਦਾ ਦੀ ਆਵਾਜ਼ ਦੇ ਦੀਵਾਨੇ ਨੇ, ਉਹਨਾਂ ਨੇ ਦੁਆਵਾਂ ਕੀਤੀਆਂ ਨੇ, ਅਰਦਾਸਾਂ ਕੀਤੀਆਂ ਨੇ ਔਰ ਉਹਨਾਂ ਦੁਆਵਾਂ ਤੇ ਅਰਦਾਸਾਂ ਦਾ ਕਿੰਨਾ ਕੁ ਅਸਰ ਹੋਇਆ, ਇਹ ਆਪਾਂ ਜ਼ਰੂਰ ਅੱਜ ਗੱਲਬਾਤ ਕਰਾਂਗੇ। ਕਹਿੰਦੇ ਹੁੰਦੇ ਆ ਕਿ ਦੁੱਖ ਜਿਹੜਾ ਹੈ ਉਹ ਕਰਮਾਂ ਦਾ ਆਉਂਦਾ ਹੈ। ਰਾਜਵੀਰ ਜਵੰਦਾ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਅਜਿਹੀ ਪਰਿਸਥਿਤੀ ਦਾ ਮੁਕਾ- ਮੁਕਾਬਲਾ ਕਰਨਾ ਪਏਗਾ ਜਾਂ ਸਾਹਮਣਾ ਕਰਨਾ ਪਏਗਾ, ਲੇਕਿਨ ਜਿਨ੍ਹਾਂ ਦੀ ਆਵਾਜ਼ ਦੇ ਮਤਲਬ ਲੱਖਾਂ ਲੋਕ ਦੀਵਾਨੇ ਨੇ, ਅੱਜ ਉਹ ਫੋਰਟਿਸ ਦੇ ਆਈਸੀਯੂ ਦੇ ਵਿੱਚ ਜ਼ਿੰਦਗੀ ਤੇ ਮੌਤ ਦੇ ਨਾਲ ਜੂਝਦਾ ਨਜ਼ਰ ਆ ਰਿਹਾ ਹੈ। ਦਰਅਸਲ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪੀਟਲ ਮੋਹਾਲੀ ਦੇ ਵੱਲੋਂ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ ਔਰ ਇਸ ਦੇ ਮੁਤਾਬਕ ਪੰਜਾਬੀ ਗਾਇਕ ਰਾਜਵੀਰ ਜਵੰਦਾ ਹਾਲੇ ਵੀ ਗੰਭੀਰ ਸਥਿਤੀ ਦੇ ਵਿੱਚ ਹੈ। ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਸਥਿਤੀ ਦੇ ਵਿੱਚ ਕੁਝ ਫਰਕ ਪਿਆ। ਹਾਂ, ਇਹ ਜ਼ਰੂਰ ਹੈ ਕਿ ਇੱਕ ਦੋ ਪਰਸੈਂਟ ਫਰਕ ਜ਼ਰੂਰ ਪਿਆ ਹੈ, ਲੇਕਿਨ ਜਿਸ ਤਰ੍ਹਾਂ ਦੀ ਆਪਾਂ ਦੁਆਵਾਂ ਕਰਦੇ ਹਾਂ ਉਹਦਾ ਅਸਰ ਜਿਹੜਾ ਹੈ ਉਹ ਹੋਣਾ ਸ਼ੁਰੂ ਹੋ ਗਿਆ ਹੈ। ਬੁਲਟਨ ਰਾਜਵੀਰ ਜਵੰਦਾ ਇਸ ਸਮੇਂ ਵੀ ਵੈਂਟੀਲੇਟਰ ਦੇ ਉੱਪਰ ਜਿਹੜਾ ਹੈ ਔਰ ਫੋਰਟਿਸ ਹਸਪੀਟਲ ਮੋਹਾਲੀ ਵੱਲੋਂ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਵਿਸ਼ੇਸ਼ ਜਿਹੜੀ ਟੀਮ ਹੈ ਉਹ ਪੂਰੀ ਤਰ੍ਹਾਂ ਨਿਗਰਾਨੀ ਜਿਹੜੀ ਹੈ ਉਹ ਕਰ ਰਹੀ ਹੈ। ਔਰ ਦੋਸਤੋ, ਹਸਪਤਾਲ ਵੱਲੋਂ ਦੱਸਿਆ ਗਿਆ ਹੈ ਕਿ ਰਾਜਵੀਰ ਦੀ ਸਿਹਤ ਦਾ ਪੂਰਾ ਧਿਆਨ ਲਗਾਤਾਰ ਰੱਖਿਆ ਜਾ ਰਿਹਾ ਹੈ। ਡਾਕਟਰਾਂ ਦੀ ਟੀਮ ਵੀ ਲਗਾਤਾਰ ਇਸ ਦੇ ਉੱਪਰ ਨਜ਼ਰ ਰੱਖੀ ਹੋਈ ਹੈ, ਜਾਂਚ ਕਰ ਰਹੇ ਆ ਤੇ ਹਰੇਕ ਸੰਭਾਵਿਤ ਸਵਾਲਾਂ ਦਾ ਜਵਾਬ ਦੇਣ ਲਈ ਵੀ ਤਤਪਰ ਹੈ। ਔਰ ਇੱਥੇ ਦੱਸ ਦੱਸ ਦਈਏ ਕਿ ਫੋਰਟਿਸ ਹਸਪੀਟਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਰਾਜਵੀਰ ਜਵੰਦਾ ਦਾ ਹਾਲ ਜਾਣਨ ਵਾਸਤੇ ਪਹੁੰਚੇ ਨੇ। ਜਵੰਦਾ ਦੀ ਸਿਹਤ ਕਾਮਯਾਬੀ ਨੂੰ ਲੈ ਕੇ ਉਹਨਾਂ ਨੇ ਵੀ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ ਕਿ ਲੱਖਾਂ ਲੋਕ ਜਿਸ ਆਵਾਜ਼ ਦੇ ਦੀਵਾਨੇ ਨੇ, ਉਸ ਆਵਾਜ਼ ਨੂੰ ਜਲਦੀ ਤੋਂ ਜਲਦੀ ਤੰਦਰੁਸਤੀ ਬਖਸ਼ੋ। ਸੋ ਦੋਸਤੋ, ਕਹਿੰਦੇ ਆਏ ਕਿ ਜ਼ਿੰਦਗੀ ਦੇ ਵਿੱਚ ਜੋ ਹੋਣਾ ਉਹ ਹੋ ਕੇ ਹੀ ਰਹਿਣਾ ਹੈ। ਕੋਈ ਵੀ ਆਪਣਾ ਰਸਤਾ ਜਿਹੜਾ ਹੈ ਉਹ ਨਹੀਂ ਬਦਲਦੀ। ਆਪਾਂ ਜਿਸ ਰਸਤੇ ਜਾਣਾ, ਜਿਸ ਘੜੀ, ਜਿਸ ਪਲ, ਜੋ ਮਾਲਕ ਨੇ ਸਾਡੇ ਮੁਕੱਦਰ ਵਿੱਚ ਲਿਖਿਆ ਹੈ, ਉਹ ਮਤਲਬ ਜਿਹੜਾ ਹੈ ਹੋ ਕੇ ਰਹਿਣਾ ਹੈ। ਸੋ ਅੱਜ ਪੂਰੇ ਪੂਰੇ ਜਿੱਥੇ ਪੂਰੇ ਭਾਰਤ ਦੇ ਵਿੱਚ, ਉੱਥੇ ਹੀ ਜਵੰਦਾ ਜੀ ਦੀ ਆਵਾਜ਼ ਦੇ ਦੇਸ਼ਾਂ ਵਿਦੇਸ਼ਾਂ ਵੀ ਵਿੱਚ ਵੀ ਬਹੁਤ ਸਾਰੇ ਦੀਵਾਨੇ ਬੈਠੇ ਨੇ, ਫੈਨਸ ਬੈਠੇ ਨੇ। ਉਹ ਵੀ ਅਰਦਾਸਾਂ, ਬੇਨਤੀਆਂ ਤੇ ਜੋਦੜੀਆਂ ਕਰਦੇ ਨੇ ਕਿ ਜਲਦੀ ਤੋਂ ਜਲਦੀ ਇਹ ਆਵਾਜ਼ ਜਿਹੜੀ ਹੈ ਦੁਬਾਰਾ ਫਿਰ ਲੋਕਾਂ ਦੇ ਵਿੱਚ ਆਵੇ ਔਰ ਲੋਕ ਇਸ ਆਵਾਜ਼ ਦਾ ਆਨੰਦ ਲੈਣ। ਔਰ ਕਹਿੰਦੇ ਆ ਕਿ ਘੜੀ ਦਾ ਖੁੰਝਿਆ ਬੰਦਾ ਦਿਨਾਂ ਤੇ ਚਲਾ ਜਾਂਦਾ ਹੈ। ਜਵੰਦਾ ਜੀ ਵੀ ਉਹਨਾਂ ਦੇ ਵਿੱਚੋਂ ਇੱਕ ਨੇ। ਲੇਕਿਨ ਦੋਸਤੋ, ਤੁਸੀਂ ਆਪਣੀਆਂ ਦੁਆਵਾਂ, ਆਪਣੀਆਂ ਅਰਦਾਸਾਂ ਜ਼ਰੂਰ ਕੰਟੀਨਿਊ ਰੱਖਣੀਆਂ। ਤੁਹਾਡੀਆਂ ਅਰਦਾਸਾਂ ਤੇ ਤੁਹਾਡੀਆਂ ਦੁਆਵਾਂ ਦੇ ਵਿੱਚ ਬਹੁਤ ਅਸਰ ਹੈ। ਯਾਦ ਕਰਦੇ ਆ ਉਹ ਮਾਤਾ ਪਿਤਾ ਨੂੰ ਔਰ ਜਿਨ੍ਹਾਂ ਨੇ ਇਸ ਬੱਚੇ ਨੂੰ ਜਨਮ ਦਿੱਤਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਨਜ਼ਰ ਆਉਂਦੀ ਹੋਵੇਗੀ। ਔਰ ਅਰਦਾਸਾਂ, ਦੁਆਵਾਂ ਤੇ ਦੁਆ, ਇਹਦਾ ਅਸਰ ਜਿਹੜਾ ਹੈ ਉਹਦਾ ਜ਼ਰੂਰ ਹੁੰਦਾ ਹੈ। ਸੋ ਅੱਜ ਜਵੰਦਾ ਜੀ ਦੀ ਸਿਹਤ ਨੂੰ ਲੈ ਕੇ ਮੈਡੀਕਲ ਬੁਲਟਿਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅਜੇ ਵੀ ਮਤਲਬ ਉਹਨਾਂ ਨੂੰ ਜਿਹੜਾ ਵੈਂਟੀਲੇਟਰ ਤੇ ਹੀ ਹੈ ਔਰ ਨਿਗਰਾਨੀ ਜਿਹੜੀ ਟੀਮ ਦੀ, ਹਸਪੀਟਲ ਦੀ ਟੀਮ ਦੀ ਜਿਹੜੀ ਨਿਗਰਾਨੀ ਹੈ ਉਹ ਪੂਰੀ ਤਰ੍ਹਾਂ ਰੱਖੀ ਹੋਈ ਹੈ। ਔਰ ਭਵਿੱਖ ਦੇ ਵਿੱਚ ਦੇਖਦੇ ਹਾਂ ਕਿ ਆਪਣੀਆਂ ਸਾਰਿਆਂ ਦੀਆਂ ਦੁਆਵਾਂ ਦਾ ਕਿੰਨਾ ਕੁ ਅਸਰ ਹੁੰਦਾ। ਦੋਸਤੋ, ਮੇਰੀ ਆਸ ਹੈ ਕਿ ਅਸਰ ਜ਼ਰੂਰ ਹੋਏਗਾ। ਅਕਾਲ ਪੁਰਖ ਦੇ ਚਰਨਾਂ ਵਿੱਚ ਕੀਤੀ ਅਰਦਾਸ ਕਦੇ ਬੇਅਰਥ ਨਹੀਂ ਜਾਂਦੀ, ਕਿਉਂਕਿ ਉਹ ਦਿਲਾਂ ਦੀਆਂ ਜਾਣੀ ਜਾਣ ਹੈ, ਸਭ ਨੂੰ ਜਾਣਦਾ ਹੈ। ਸੋ ਇਸ ਕਰਕੇ ਇਹ ਬਹੁਤ ਵੱਡੀ ਅਪਡੇਟ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੁਝ ਸੁਧਾਰ ਜ਼ਰੂਰ ਆਇਆ ਹੈ, ਲੇਕਿਨ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਅਜੇ ਉਹ ਸੁਧਾਰ ਨਹੀਂ ਆਇਆ। ਖੈਰ, ਡਾਕਟਰਾਂ ਦੀ ਕੋਸ਼ਿਸ਼ ਹੈ ਔਰ ਪਰਿਵਾਰਕ ਮੈਂਬਰਾਂ ਦੀ, ਫੈਨਸ ਦੀ ਦੁਆ ਹੈ, ਅਕਾਲ ਪੁਰਖ ਇਸ ਬੱਚੇ ਤੇ ਜ਼ਰੂਰ ਕਿਰਪਾ, ਦਇਆ, ਬਖਸ਼ਿਸ਼ ਕਰੇਗਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਔਰ ਅਗਲੀ ਅਪਡੇਟ ਵਾਸਤੇ ਜੁੜੇ ਰਹੋ POSU-NAMA ਚੈਨਲ ਦੇ ਨਾਲ।